ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਸੋ ਵਿੱਕੀ ਨੇ ਆਪਣੇ ਮਾਲਕ ਤੋਂ ਪਹਿਲੇ ਹੀ ਦਿਨ ਰੈਸਟੋਰੈਂਟ ਵਿੱਚ ਪੈਸੇ ਮੰਗ ਲਏ, ਜਿਸ ਕਰਕੇ ਉਸਦਾ ਮਾਲਕ ਗੁੱਸੇ ਹੋ ਗਿਆ। ਉਸ ਤੋਂ ਬਾਅਦ ਉਸਨੇ ਆਪਣੇ ਦੋਸਤ ਤੋਂ ਪੈਸੇ ਮੰਗੇ ਅਤੇ ਉਸਨੇ ਉਸ ਤੋਂ ਪੁੱਛਿਆ ਕਿ ਤੈਨੂੰ ਪੈਸੇ ਕਿਸ ਵਾਸਤੇ ਚਾਹੀਦੇ ਹਨ, ਪਰ ਵਿੱਕੀ ਨੇ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਉਸਨੇ ਕਿਹਾ ਕਿ ਜਿਸ ਦਿਨ ਮੇਰੀ ਸੈਲਰੀ ਮਿਲੇਗੀ, ਮੈਂ ਤੈਨੂੰ ਪੈਸੇ ਵਾਪਸ ਕਰ ਦੇਵਾਂਗਾ। ਤਾਂ ਉਹ ਉਸ ਤੋਂ ਦੋ ਹਜ਼ਾਰ ਰੁਪਈਆ ਉਧਾਰ ਲੈ ਲੈਂਦਾ ਹੈ। ਜਦੋਂ ਇਹਨਾਂ ਸਾਰੀਆਂ ਗੱਲਾਂ ਦਾ ਕਵਲ ਨੂੰ ਪਤਾ ਲੱਗਦਾ ਹੈ ਤਾਂ ਕਵਲ ਹੈਰਾਨ ਰਹਿ ਜਾਂਦਾ ਹੈ ਅਤੇ ਸੋਚਦਾ ਹੈ ਕਿ ਪਹਿਲੇ ਦਿਨ ਜਾ ਕੇ ਹੀ ਇਸਨੇ ਸੈਲਰੀ ਮੰਗ ਲਈ ਤੇ ਇਹ ਅੱਗੇ ਕੰਮ ਕਿਵੇਂ ਕਰੇਗਾ। ਤੇ ਸੰਦੀਪ ਨਾਲ ਸਲਾਹ ਕਰਦਾ ਹੈ ਕਿ ਕਿਉਂ ਨਾ ਅਸੀਂ ਇਸ ਨੂੰ ਇੱਕ ਦਿਨ ਚੈੱਕ ਕਰੀਏ ਤੇ ਦੇਖ ਕੇ ਆਈਏ ਕਿ ਇਹ ਕੰਮ ਤੇ ਜਾਂਦਾ ਵੀ ਹੈ ਜਾਂ ਨਹੀਂ, ਜਾਂ ਫਿਰ ਇਹ ਹਜੇ ਵੀ ਸਾਨੂੰ ਸਾਰਿਆਂ ਨੂੰ ਪਾਗਲ ਹੀ ਬਣਾ ਰਿਹਾ ਹੈ। ਤਾਂ ਸੰਦੀਪ ਕਹਿੰਦੀ ਹੈ ਕਿ ਨਹੀਂ, ਪ੍ਰੀਤ ਨੇ ਮੈਨੂੰ ਦੱਸਿਆ ਹੈ ਕਿ ਵਿੱਕੀ ਨੂੰ ਪੱਕਾ ਕੰਮ ਮਿਲ ਗਿਆ ਹੈ, ਉਹ ਵੀ ਕਿਸੇ ਰੈਸਟੋਰੈਂਟ ਵਿੱਚ। ਤੇ ਕਵਲ ਕਹਿੰਦਾ ਹੈ ਕਿ ਮੈਂ ਇਸ ਤੇ ਇੰਨੀ ਛੇਤੀ ਵਿਸ਼ਵਾਸ ਨਹੀਂ ਕਰ ਸਕਦਾ ਜਦ ਤੱਕ ਮੈਂ ਆਪਣੀਆਂ ਅੱਖਾਂ ਨਾਲ ਇਸ ਨੂੰ ਕੰਮ ਕਰਦਾ ਨਹੀਂ ਦੇਖ ਲੈਂਦਾ। ਤੇ ਕਵਲ ਨੇ ਸੋਚਿਆ ਕਿ ਹਾਂ, ਅਸੀਂ ਇੱਕ ਪਲਾਨ ਬਣਾਉਂਦੇ ਹਾਂ, ਵਿੱਕੀ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਸੰਦੀਪ ਤੇ ਕਵਲ ਘਰ ਘਰ ਤੋਂ ਮਾਰਕੀਟ ਜਾਣ ਦੇ ਬਹਾਨੇ ਨਿਕਲਦੇ ਹਨ ਅਤੇ ਉਸੇ ਰੈਸਟੋਰੈਂਟ ਵਿੱਚ ਪਹੁੰਚ ਜਾਂਦੇ ਹਨ ਜਿੱਥੇ ਵਿੱਕੀ ਕੰਮ ਕਰਦਾ ਹੈ, ਤੇ ਉੱਥੇ ਜਾ ਕੇ ਮਾਲਕ ਨਾਲ ਮਿਲਦੇ ਹਨ ਤੇ ਪੁੱਛਦੇ ਹਨ ਕਿ ਇੱਥੇ ਕਿਸੇ ਬੰਦੇ ਦੀ ਲੋੜ ਤਾਂ ਨਹੀਂ ਹੈ। ਤਾਂ ਉਹ ਕਹਿੰਦੇ ਹਨ ਕਿ ਨਹੀਂ, ਹਜੇ ਅਸੀਂ ਦੋ ਤਿੰਨ ਦਿਨ ਪਹਿਲਾਂ ਹੀ ਨਵਾਂ ਬੰਦਾ ਰੱਖਿਆ ਹੈ ਤੇ ਉਹ ਇਸ ਪਿੰਡ ਦਾ ਹੈ। ਤੇ ਉਸਦਾ ਨਾਮ ਪੁੱਛਣ ਤੋਂ ਬਾਅਦ ਜਦੋਂ ਕਵਲ ਨੂੰ ਤਸੱਲੀ ਹੋ ਜਾਂਦੀ ਹੈ ਤਾਂ ਉਹ ਘਰ ਵਾਪਸ ਚਲੇ ਜਾਂਦੇ ਹਨ ਤੇ ਸੰਦੀਪ ਨੂੰ ਵੀ ਇਸ ਗੱਲ ਦਾ ਹੌਸਲਾ ਹੋ ਜਾਂਦਾ ਹੈ ਕਿ ਵਿੱਕੀ ਨੇ ਇਸ ਵਾਰ ਸਾਨੂੰ ਝੂਠ ਨਹੀਂ ਬੋਲਿਆ ਤੇ ਉਹ ਆਪਣਾ ਕੰਮ ਕਰ ਰਿਹਾ ਹੈ, ਤੇ ਉਹ ਉਸਨੂੰ ਚੋਰੀ ਚੋਰੀ ਕੰਮ ਕਰਦੇ ਦੇਖ ਵੀ ਲੈਂਦੇ ਹਨ। ਪਰ ਇਸ ਤੋਂ ਬਾਅਦ ਜਿਹੜਾ ਹੁਣ ਰੈਸਟੋਰੈਂਟ ਦਾ ਮਾਲਕ ਹੈ, ਉਹ ਸੋਨੂੰ ਦਾ ਵੀ ਦੋਸਤ ਹੈ। ਜੀ ਹਾਂ, ਉਹ ਜਿਹੜਾ ਰੈਸਟੋਰੈਂਟ ਦਾ ਮਾਲਕ ਹੈ, ਉਹ ਸੋਨੂੰ ਦਾ ਦੋਸਤ ਹੈ ਤੇ ਸੋਨੂੰ ਨੂੰ ਪਤਾ ਲੱਗਦਾ ਹੈ ਰੈਸਟੋਰੈਂਟ ਦੇ ਮਾਲਕ ਤੋਂ ਕਿ ਵਿੱਕੀ ਉਹਨਾਂ ਦੇ ਰੈਸਟੋਰੈਂਟ ਵਿੱਚ ਕੰਮ ਕਰਨ ਲੱਗਾ ਹੈ, ਜਿਸ ਦਾ ਸੋਨੂੰ ਨੂੰ ਬਹੁਤ ਹੀ ਬੁਰਾ ਲੱਗਦਾ ਹੈ। ਸੋਨੂੰ ਇਹ ਸੋਚਦਾ ਹੈ ਕਿ ਚਾਹੇ ਸਾਡਾ ਇਹਨਾਂ ਨਾਲ ਕੋਈ ਰਿਸ਼ਤਾ ਨਹੀਂ ਹੈ, ਪਰ ਫਿਰ ਵੀ ਮੇਰੇ ਦੋਸਤ ਦੇ ਅੰਡਰ ਉਹ ਕੰਮ ਕਰ ਰਿਹਾ ਹੈ, ਉਸਨੂੰ ਇਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਤੇ ਉਹ ਸੋਚ ਕਹਿ ਸੋਚਦਾ ਹੈ ਕਿ ਮੈਨੂੰ ਇਸ ਬਾਰੇ ਕੁਝ ਨਾ ਕੁਝ ਜ਼ਰੂਰ ਕਰਨਾ ਚਾਹੀਦਾ ਹੈ। ਮੰਮੀ ਨੇ ਤਾਂ ਪਹਿਲਾਂ ਹੀ ਜੀਤਾ ਨੂੰ ਕਿਹਾ ਸੀ ਕਿ ਤੁਸੀਂ ਪ੍ਰੀਤ ਨਾਲ ਮਿਲਣਾ ਸ਼ੁਰੂ ਕਰੋ ਤੇ ਕਦੇ-ਕਦੇ ਉਸਨੂੰ ਮਿਲ ਕੇ ਆਇਆ ਕਰੋ। ਇਹ ਸਾਰੀਆਂ ਗੱਲਾਂ ਪਤਾ ਲੱਗਣ ਤੋਂ ਬਾਅਦ ਸੋਨੂੰ ਤੇ ਜੀਤਾ ਵਿੱਕੀ ਦੇ ਘਰ ਪਹੁੰਚ ਜਾਂਦੇ ਹਨ ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਇਸ ਸਭ ਦੀ ਜਾਣਕਾਰੀ ਤੁਹਾਨੂੰ ਅਸੀਂ ਆਪਣੀ ਆਉਣ ਵਾਲੀ ਨਵੀਂ ਸੀਰੀਜ਼ ਵਿੱਚ ਦੱਸਾਂਗੇ। ਤੇ ਸਾਡੇ ਚੈਨਲ ਨਾਲ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੁਹਾਡਾ ਇੱਕ ਲਾਈਕ ਤੇ ਸ਼ੇਅਰ ਸਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।